ਆਪ ਤਾਂ ਡੁੱਬਿਓ ਬਾਹਮਣਾ, ਜਜਮਾਨ ਵੀ ਡੁੱਬੇ। ਪੰਜਾਬੀ ਦੀ ਇਹ ਕਹਾਵਤ ਪੰਜਾਬ ਤੋਂ ਰਾਜ ਸਭਾ ਮੈਂਬਰ ਦੀ ਆਜ਼ਾਦ ਚੋਣ ਲੜਨ ਆਏ ਨਵਨੀਤ ਚਤੁਰਵੇਦੀ ਨੇ ਸੱਚ ਕਰ ਦਿਖਾਈ ਹੈ। ਉਹ ਆਪ ਤਾਂ ਸਲਾਖਾਂ ਪਿੱਛੇ ਪਹੁੰਚ ਗਏ, ਚੰਡੀਗੜ੍ਹ ਪੁਲਿਸ ਲਈ ਵੀ ਨਵਾਂ ਸਿਆਪਾ ਖੜਾ ਕਰ ਗਏ ਹਨ। ਪੰਜਾਬ ਦੀ ਇੱਕ ਰਾਜ ਸਭਾ ਸੀਟ ਲਈ ਹੋ ਰਹੀ ਚੋਣ ਦੇ ਆਜ਼ਾਦ ਉਮੀਦਵਾਰ ਨਵਨੀਤ ਚਤੁਰਵੇਦੀ ਨੂੰ ਆਖਰਕਾਰ ਚੰਡੀਗੜ੍ਹ ਪੁਲਿਸ ਨਾਲ ਹੋਈ ਅਠਾਈ ਘੰਟੇ ਦੀ ਜਦੋਜਹਿਦ ਤੋਂ ਬਾਅਦ ਮੰਗਲਵਾਰ ਦੇਰ ਸ਼ਾਮ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਮਾਨਯੋਗ ਅਦਾਲਤ ਦੇ ਵਾਰੰਟ ਲੈ ਕੇ ਗਏ ਸੀ ਤੇ ਅੱਜ ਅਸੀਂ ਇਹਨੂੰ ਸੈਕਟਰ ਤਿੰਨ ਚੰਡੀਗੜ੍ਹ ਪੁਲਿਸ ਸਟੇਸ਼ਨ ਤੋਂ ਉਹਨੂੰ ਗ੍ਰਿਫਤਾਰ ਕਰਕੇ ਲਿਆਏ ਤੇ ਇਹਦਾ ਅਸੀਂ ਅਹ, ਸਿਵਲ ਹਸਪੀਟਲ ਰੂਪਨਗਰ ਤੋਂ ਮੈਡੀਕਲ ਕਰਵਾ ਲਿਆ। ਸਵੇਰਾ ਇਹਨੂੰ ਜਿਹੜਾ ਅਹ, ਆਪਣਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ, ਪੁਲਿਸ ਰਿਮਾਂਡ ਹਾਸਲ ਕੀਤਾ ਜਾਏਗਾ।
ਤੇ ਹੁਣ ਤੱਕ ਕੀ ਕੁਝ ਸਾਹਮਣੇ ਆਇਆ ਇਹਦੀ ਪੁੱਛਗਿੱਛ ਚ ਕੁਝ?
ਨਹੀਂ, ਅਜੇ ਤਾਂ ਜਸਟ ਅਸੀਂ ਲੈ ਕੇ ਆਏ ਹਾਂ ਜੀ, ਔਨ ਦਾ ਵੇ ਸੀਗੇ ਲਿਆ ਕੇ ਤੇ ਸਿਰਫ ਅਜੇ ਪਹੁੰਚੇ ਹੀ ਹਾਂ ਜੀ। ਅਜੇ ਅਜੇ ਆਪਾਂ ਕੋਈ ਪੁੱਛਗਿੱਛ ਜਾਂ ਇੰਟਰੋਗੇਸ਼ਨ ਕੁਝ ਨਹੀਂ ਹੋਇਆ ਤੇ ਅਸੀਂ ਸਵੇਰੇ ਪੇਸ਼ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਅਪਡੇਟ ਕਰ ਦਿਆਂਗੇ।
ਅੱਛਾ, ਚੰਡੀਗੜ੍ਹ ਦੇ ਵਿੱਚ ਹੂੰ
ਇੱਥੇ ਚੰਡੀਗੜ੍ਹ ਪੁਲਿਸ ਨਾਲ ਕਾਫੀ ਟਕਰਾਅ ਜਿਹਾ ਸੀਗਾ, ਉਹ।
ਮਾਨਯੋਗ ਕੋਰਟ ਦੇ ਆਰਡਰ ਜਿਹੜੇ ਆ ਉਹ ਐਗਜ਼ੀਕਿਊਟ ਕਰਾਉਣ ਗਏ ਸੀਗੇ ਤੇ ਉਹ ਬਾਕੀ ਤੁਹਾਨੂੰ ਡਿਟੇਲ ਚ ਸਾਰੀ ਜਿਹੜੀ ਸੀਨੀਅਰ ਅਫਸਰ ਬਰੀਫ ਕਰ ਦੇਣਗੇ।
ਹੂੰ ਤੇ ਅੱਜ ਅੱਜ ਕੋਈ ਰੁਕਾਵਟ ਤਾਂ ਨਹੀਂ ਇੱਥੇ ਚੰਡੀਗੜ੍ਹ ਪੁਲਿਸ ਵੱਲੋਂ ਅੱਜ ਕੋਈ?
ਨਹੀਂ ਜਿਹੜਾ
ਨਹੀਂ, ਉਹ ਜਦੋਂ ਕੋਰਟ ਕੋਰਟ ਬੰਦੇ ਆਰਡਰ ਆਰਡਰ ਪਹੁੰਚੇ ਸੀ, ਅਸੀਂ ਉਹਨੂੰ ਸਾਡੇ ਡੀਐਸਪੀ ਸਾਹਿਬ ਆਰਡਰ ਲੈ ਕੇ ਗਏ ਤੇ ਆਰਡਰਾਂ ਤੋਂ ਬਾਅਦ ਉਹਨਾਂ ਨੇ ਸਾਨੂੰ ਉਹਦੀ ਕਸਟਡੀ ਹੈਂਡਓਵਰ ਕਰਤੀ।
ਨਹੀਂ ਐਸਪੀ ਸਾਹਿਬ, ਕੱਲ ਵੀ ਤੁਹਾਡੇ ਕੋਲ ਵਾਰੰਟ ਸੀਗੇ, ਇਹਨੂੰ ਸ਼ੈਲਟਰ ਦੇ ਰਹੇ ਆ, ਅਸੀਂ ਇਹਨੂੰ ਸੁਰੱਖਿਆ ਦੇ ਰਹੇ ਆ।
ਇਹਦੇ ਬਾਰੇ ਤੁਹਾਨੂੰ ਚੰਡੀਗੜ੍ਹ ਚੰਡੀਗੜ੍ਹ ਪੁਲਿਸ ਹੀ ਦੱਸ ਸਕਦੀ ਹੈ।
ਇਹਦੇ ਵਿੱਚ ਤੁਸੀਂ ਨਹੀਂ ਨਹੀਂ ਤੁਹਾਨੂੰ ਮਤਲਬ ਕੀ ਮਹਿਸੂਸ ਹੋ ਰਿਹਾ ਕਿ ਇਹਦੇ ਪਿੱਛੇ ਕੀ ਹੋ ਸਕਦਾ ਵੀ ਐਡਾ ਬੜਾ ਕੀ ਕਾਰਨ ਹੈ?
ਨਹੀਂ, ਹੁਣ ਇਹਦੇ ਚ ਆਪਾਂ ਪ੍ਰਜੰਪਸ਼ਨ ਨਹੀਂ ਕਰ ਸਕਦੇ, ਇਹ ਤਾਂ ਚੰਡੀਗੜ੍ਹ ਪੁਲਿਸ ਹੀ ਦੱਸ ਸਕਦੀ ਹੈ ਤੇ ਅਸੀਂ ਤਾਂ ਆਪਣਾ ਜੋ ਲੀਗਲ ਡਿਊਟੀ ਸੀ ਅਸੀਂ ਤਾਂ ਉਹ ਹੀ ਕੀਤੀ ਹੈ।
ਹੂੰ ਜਿਹੜੀ ਐਫ ਆਈ ਆਰ ਤੁਹਾਡੇ ਵੱਲੋਂ ਲੌਜ ਕੀਤੀ ਗਈ ਹੈ, ਉਸ ਦੇ ਜਿਹੜੇ ਤੱਥਾਂ ਦੇ ਉੱਤੇ ਵੀ ਜਿਹੜੇ ਇਹ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਸਵਾਲ ਕੀਤੇ ਨੇ।
F I R Shri Dinesh Chadha ji, ਮੌਜੂਦਾ ਐਮਐਲਏ, ਉਹਨਾਂ ਦੇ ਬਿਆਨ ਤੇ ਹੋਈ ਹੈ।
ਦਰਅਸਲ ਮੰਗਲਵਾਰ ਨੂੰ ਬਾਅਦ ਦੁਪਹਿਰ ਜਦੋਂ ਰੋਪੜ ਤੋਂ ਵਿਧਾਇਕ ਦਿਨੇਸ਼ ਚੱਢਾ ਵੱਲੋਂ ਕਰਵਾਈ ਗਈ ਐਫ ਆਈ ਆਰ ਤੋਂ ਬਾਅਦ ਰੋਪੜ ਪੁਲਿਸ ਅਦਾਲਤੀ ਵਾਰੰਟ ਲੈ ਕੇ ਪੰਜਾਬ ਵਿਧਾਨ ਸਭਾ ਪਹੁੰਚੀ, ਤਾਂ ਉਸ ਤੋਂ ਪਹਿਲਾਂ ਹੀ ਚੰਡੀਗੜ੍ਹ ਪੁਲਿਸ ਚਤੁਰਵੇਦੀ ਨੂੰ ਉਸ ਦੀ ਸੁਰੱਖਿਆ ਦੇ ਨਾਂ ਉੱਤੇ ਆਪਣੀ ਗੱਡੀ ਵਿੱਚ ਬਿਠਾ ਕੇ ਸੈਕਟਰ ਤਿੰਨ ਦੇ ਥਾਣੇ ਲਿਜਾ ਰਹੀ ਸੀ। ਰਾਹ ਵਿੱਚ ਦੋਵਾਂ ਪੁਲਿਸਾਂ ਦੇ ਮੁਲਾਜ਼ਮ ਆਪੋ ਵਿੱਚ ਝਗੜੇ ਵੀ। ਬਾਅਦ ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀ ਸੈਕਟਰ ਤਿੰਨ ਦੇ ਥਾਣੇ ਅੱਗੇ ਡਟ ਗਏ ਅਤੇ ਦਿਨ ਰਾਤ ਉੱਥੇ ਪਹਿਰਾ ਦਿੰਦੇ ਰਹੇ ਕਿ ਚੰਡੀਗੜ੍ਹ ਪੁਲਿਸ ਚਤੁਰਵੇਦੀ ਨੂੰ ਕਿਤੇ ਭਜਾ ਨਾ ਦੇਵੇ। ਨਵੀਨ ਚਤੁਰਵੇਦੀ, ਜਿਸ ਨੂੰ ਚੰਡੀਗੜ੍ਹ ਪੁਲਿਸ ਸ਼ਰਨ ਦੇ ਰਹੀ ਸੀ, ਉਸ ਉੱਤੇ ਇਲਜ਼ਾਮ ਹੈ ਕਿ ਉਸਨੇ ਆਮ ਆਦਮੀ ਪਾਰਟੀ ਦੇ ਦਸ ਵਿਧਾਇਕਾਂ ਦੇ ਜਾਅਲੀ ਦਸਤਖਤ ਕਰਕੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ ਸੀ, ਭਾਵੇਂ ਕਿ ਇਹ ਜਾਂਚ ਤੋਂ ਬਾਅਦ ਰੱਦ ਕਰ ਦਿੱਤਾ ਗਿਆ। ਜਦੋਂ ਵਿਧਾਇਕਾਂ ਨੇ ਇਹ ਦਸਤਖਤ ਜਾਅਲੀ ਹੋਣ ਦਾ ਦਾਅਵਾ ਕੀਤਾ ਅਤੇ ਰੋਪੜ, ਲੁਧਿਆਣਾ ਤੇ ਸਰਦੂਲਗੜ੍ਹ ਵਿੱਚ ਚਤੁਰਵੇਦੀ ਖਿਲਾਫ ਮਾਮਲੇ ਦਰਜ ਕਰਵਾਏ, ਤਾਂ ਉਸ ਤੋਂ ਬਾਅਦ ਚਤੁਰਵੇਦੀ ਦੀ ਗ੍ਰਿਫਤਾਰੀ ਦਾ ਰਾਹ ਪੱਧਰਾ ਹੋ ਗਿਆ। ਇੱਕ ਪਾਸੇ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਨੂੰ ਚਤੁਰਵੇਦੀ ਦੀ ਹਿਰਾਸਤ ਨਹੀਂ ਦੇ ਰਹੀ ਸੀ, ਦੂਜੇ ਪਾਸੇ ਬੁੱਧਵਾਰ ਨੂੰ ਉਸਨੇ ਆਪਣੇ ਵਕੀਲਾਂ ਰਾਹੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਕੀਤੀ, ਪਰ ਉੱਥੇ ਉਸ ਨੂੰ ਕੋਈ ਰਾਹਤ ਨਹੀਂ ਮਿਲੀ। ਸਿਰਫ ਅਦਾਲਤ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ।
ਇਸ ਦੇ ਨਾਲ ਹੀ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪੰਜਾਬ ਸਰਕਾਰ ਵੱਲੋਂ ਪਾਈ ਪਟੀਸ਼ਨ ਉੱਤੇ ਚਤੁਰਵੇਦੀ ਨੂੰ ਨੋਟਿਸ ਜਾਰੀ ਕੀਤਾ ਗਿਆ। ਪਰ ਰੋਪੜ ਪੁਲਿਸ ਨੇ ਇਸੇ ਦੌਰਾਨ ਸਥਾਨਕ ਅਦਾਲਤ ਦੇ ਵਾਰੰਟ ਦੀ ਤਾਮੀਲ ਨਾ ਹੋਣ ਖਿਲਾਫ ਇੱਕ ਵਾਰ ਫਿਰ ਅਦਾਲਤ ਦਾ ਰੁਖ ਕੀਤਾ। ਇਸ ਉੱਤੇ ਸਖਤੀ ਦਿਖਾਉਂਦਿਆਂ ਅਦਾਲਤ ਨੇ ਚੰਡੀਗੜ੍ਹ ਪੁਲਿਸ ਨੂੰ ਜਾਂਚ ਵਿੱਚ ਅੜਿੱਕਾ ਨਾ ਬਣਨ ਅਤੇ ਚਤੁਰਵੇਦੀ ਦੀ ਹਿਰਾਸਤ ਪੰਜਾਬ ਪੁਲਿਸ ਨੂੰ ਤੁਰੰਤ ਦੇਣ ਲਈ ਹੁਕਮ ਜਾਰੀ ਕੀਤੇ। ਅੱਠ ਪੰਨਿਆਂ ਦੇ ਇਸ ਹੁਕਮ ਵਿੱਚ ਅਦਾਲਤ ਨੇ ਚੰਡੀਗੜ੍ਹ ਸੈਕਟਰ ਤਿੰਨ ਦੇ ਐਸਐਚਓ ਨਰਿੰਦਰ ਪਟਿਆਲ ਅਤੇ ਐਸਐਸਪੀ ਤੋਂ ਲਿਖਤੀ ਸਪਸ਼ਟੀਕਰਨ ਵੀ ਮੰਗਿਆ ਕਿ ਉਹਨਾਂ ਕਿਸ ਕਾਨੂੰਨ ਤਹਿਤ ਚਤੁਰਵੇਦੀ ਨੂੰ ਦੋ ਦਿਨ ਆਪਣੀ ਹਿਰਾਸਤ ਵਿੱਚ ਰੱਖਿਆ। ਐਸਐਚਓ ਨੂੰ ਕਿਹਾ ਗਿਆ ਕਿ ਉਹ ਚਾਰ ਦਿਨਾਂ ਵਿੱਚ ਆਪਣਾ ਜਵਾਬ ਐਸਐਸਪੀ ਦੀ ਮੋਹਰ ਹੇਠ ਅਦਾਲਤ ਵਿੱਚ ਦਾਖਲ ਕਰੇ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਨਤੀਜੇ ਭੁਗਤਣ ਲਈ ਤਿਆਰ ਰਹਿਣ। ਅਦਾਲਤ ਨੇ ਐਸਐਸਪੀ ਚੰਡੀਗੜ੍ਹ ਨੂੰ ਵੀ ਹੁਕਮ ਦਿੱਤੇ ਹਨ ਕਿ ਉਹ ਅਦਾਲਤ ਦੇ ਹੁਕਮਾਂ ਨੂੰ ਇਨ ਬਿਨ ਲਾਗੂ ਕਰਵਾਉਣ ਅਤੇ ਚੰਡੀਗੜ੍ਹ ਪੁਲਿਸ ਦਾ ਜਵਾਬ ਚਾਰ ਦਿਨਾਂ ਦੇ ਵਿੱਚ ਦਾਖਲ ਕਰਵਾਉਣ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਅਦਾਲਤ ਨੇ ਚੰਡੀਗੜ੍ਹ ਪੁਲਿਸ ਅਫਸਰਾਂ ਨੂੰ ਨਤੀਜੇ ਭੁਗਤਣ ਲਈ ਤਿਆਰ ਰਹਿਣ ਲਈ ਵੀ ਕਿਹਾ। ਕਿਉਂ ਹੋਈ ਨਾ ਗੱਲ ਸੱਚੀ ਕਿ ਆਪ ਤਾਂ ਡੁੱਬਿਓ ਬਾਹਮਣਾ, ਜਜਮਾਨ ਵੀ ਡੁੱਬੇ। ਚਤੁਰਵੇਦੀ ਆਪ ਵੀ ਸਲਾਖਾਂ ਪਿੱਛੇ ਗਏ ਨੇ ਤੇ ਚੰਡੀਗੜ੍ਹ ਪੁਲਿਸ ਲਈ ਵੀ ਨਵਾਂ ਪੰਗਾ ਖੜਾ ਕਰ ਗਏ ਨੇ।